ਲਓ ਜੀ, ਆਪਣਾ ਇਹ ਗਰੁੱਪ ਪਹੁੰਚ ਗਿਆ ਜਿਹੜਾ ਹੈਗਾ thailand। ਤੇ thailand ਦੇ ਵਿੱਚ ਤੁਸੀਂ ਇਕੱਲੇ ਵੀ ਆ ਸਕਦੇ ਹੋ, ਪਰਿਵਾਰਾਂ ਨਾਲ ਵੀ ਆ ਸਕਦੇ ਹੋ। ਫਿਲਹਾਲ ਆਪਾਂ ਉਹ ਆ ਉੱਥੇ ਆ ਜਿਹਨੂੰ ਕਹਿੰਦੇ ਆ pattaya, ਤੇ ਇੱਥੋਂ ਦੇ ਪੱਟੇ ਕਿਤੇ ਪਿੰਡ ਨਹੀਂ ਮੁੜਦੇ। ਤੇ ਹੁਣ ਬੰਦੇ ਵਾਹਵਾ ਇਹਨਾਂ ਦਾ ਕੀ ਬਹਾਨਾ ਬਾਅਦ ਚ ਦੱਸਦੇ ਆ, ਪਰ ਫਿਲਹਾਲ ਤੁਹਾਨੂੰ ਮੈਂ ਦੱਸ ਦਿਆਂ ਵੀ ਇੱਥੇ ਜਿਹੜਾ ਹੈਗਾ ਤੁਸੀਂ ਆਉਣ ਵਾਲੀ ਜਿਹੜਾ ਹੈਗਾ ਆਪਾਂ ਅੱਗੇ ਉਨੱਤੀ ਜੂਨ ਨੂੰ ਜਿਹੜਾ ਹੈਗਾ ਆਪਣਾ ਗਰੁੱਪ ਦੁਬਾਰਾ ਤੋਂ ਫੇਰ ਆਇਆ ਚਾਰ ਦੇਸ਼ਾਂ malaysia, thailand, vietnam, cambodia ਦਾ ਸਿਰਫ ਪਝੱਤਰ ਹਜ਼ਾਰ ਦਾ, ਤੇ ਤੁਸੀਂ ਜਿਹੜਾ ਹੈਗਾ ਜੁਆਇਨ ਕਰ ਸਕਦੇ ਹੋ। ਇੱਦਾਂ ਜਿਹੜੇ ਹੈਗੇ ਜਿਵੇਂ ਇਹ ਬੰਦੇ ਇੰਜੋਏ ਕਰਦਾ, ਤੁਸੀਂ ਵੀ ਕਰ ਸਕਦੇ ਹੋ। ਸੋ ਫਿਲਹਾਲ ਆਪਦੀ ਆਪਦੀ ਥਾਂ ਤੇ ਤੁਹਾਨੂੰ ਮੈਂ ਇੱਥੇ ਤੁਸੀਂ ਜਿਹੜਾ ਹੈਗਾ ਉਹਦਾ ਨੇਚਰ ਦਾ ਆਨੰਦ ਮਾਣ ਸਕਦੇ ਹੋ, ਠੀਕ ਆ। ਉਹ ਤੋਂ ਬਿਨਾਂ ਆਪਾਂ ਗੱਲ ਕਰੀਏ ਬੀਚਾਂ 'ਤੇ ਘੁੰਮ ਸਕਦੇ ਹੋ, ਟਰੈਵਲ ਹਿਸਟਰੀ ਬਣਾ ਸਕਦੇ ਹੋ, ਠੀਕ ਆ। ਤਾਂ ਸੋ ਪਝੱਤਰ ਹਜ਼ਾਰ ਦੇ ਵਿੱਚ ਚਾਰ ਦੇਸ਼ ਘੁੰਮਣ ਦਾ ਤੁਹਾਡੇ ਕੋਲ ਸੁਨਹਿਰੀ ਮੌਕਾ, ਠੀਕ ਹੈ। ਸੋ ਲਗਾਤਾਰ ਆਪਣੇ ਜਿਹੜੇ ਹੈ ਗਰੁੱਪ ਆਉਂਦੇ ਰਹਿੰਦੇ ਆ। ਸੋ ਕੋਈ ਜਿਹੜਾ ਹੈਗਾ ਕਿਸੇ ਨੇ ਕੁਐਰੀ ਕਰਨੀ ਤਾਂ ਦਿੱਤੇ ਹੋਏ ਨੰਬਰਾਂ 'ਤੇ ਕਰ ਸਕਦਾ। ਸੋ ਪਝੱਤਰ ਹਜ਼ਾਰ ਦੇ ਵਿੱਚ ਚਾਰ ਦੇਸ਼ਾਂ ਦਾ ਟੂਰ malaysia, thailand, vietnam.